ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਰਿਆੜ ਫੂਡ ਚੈਨਲ ਤੇ, ਯੂਟਿਊਬ ਤੇ। ਅੱਜ ਅਸੀਂ ਨਾ ਪੜੋਲ ਦੀ ਸਬਜ਼ੀ ਬਣਾਵਾਂਗੇ ਜੀ। ਪੜੋਲ ਦੀ ਸਬਜ਼ੀ ਬਣਾਵਾਂਗੇ। ਦੇਖਿਓ ਤੁਸੀਂ, ਆਪਾਂ ਭਰ ਕੇ ਅੱਜ ਬਣਾਵਾਂਗੇ ਪੜੋਲ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਨਗੇ। ਇਹ ਦੇਖੋ, ਮੈਂ ਪੜੋਲ ਛਿੱਲ ਲਏ ਸੀਗੇ ਪਹਿਲਾਂ ਹੀ, ਕਿਉਂਕਿ ਵੀਡੀਓ ਫਿਰ ਬਹੁਤ ਲੰਬੀ ਹੋ ਜਾਂਦੀ ਆ। ਤੇ ਛਿੱਲਦੇ ਜਿਹੜੇ ਆ ਆਪਾਂ ਇਹਨਾਂ ਦੀਆਂ ਛਿੱਲਾਂ ਜਿਹੜੀਆਂ ਲਾਹਤੀਆਂ ਨੇ, ਛਿੱਲੜ ਲਾਹਤੇ ਆ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਰਹੇ ਆ। ਇਹਨਾਂ ਨੂੰ ਇੰਨੇ ਇੰਨੇ ਪੀਸ ਲੰਬੇ ਕਰਨਾ, ਜਿੰਨੇ ਕਿ ਮੈਂ ਕੀਤੇ ਆ, 5-5 ਇੰਚ ਦੇ ਪੀਸ ਆ ਇਹ। ਆਹ ਦੇਖੋ, ਇੰਨੇ ਇੰਨੇ ਲੰਬੇ ਕਰ ਲਏ ਨੇ ਮੈਂ। ਤੇ ਆਹ ਦੇਖੋ, ਇੱਦਾਂ ਕੱਟ ਲਾਉਣੇ ਨੇ ਇਹਨਾਂ ਨੂੰ ਪੀਸ ਬਣਾ ਕੇ, ਤੇ ਇਸ ਤਰ੍ਹਾਂ ਤੁਹਾਨੂੰ ਦਿਖਾ ਤਾ ਵੀ ਕੱਟ ਲਾਉਣੇ ਨੇ। ਤੇ ਇਸ ਤਰ੍ਹਾਂ ਜਿਹੜੇ ਆ ਵਧੀਆ ਤਰ੍ਹਾਂ ਐਨ ਧੋ ਬਣਾ ਕੇ ਪੜੋਲ ਆਪਾਂ ਤੇ ਇਸ ਤਰ੍ਹਾਂ ਕੱਟਣੇ ਨੇ, ਐਸੇ ਤਰ੍ਹਾਂ ਹੀ ਛਿੱਲ ਕੇ ਤੇ ਐਸੇ ਤਰ੍ਹਾਂ ਹੀ ਕੱਟ ਲਾਉਣੇ ਨੇ। ਤੇ ਬਹੁਤ ਵਧੀਆ ਤਰ੍ਹਾਂ ਪੜੋਲ ਜਿਹੜੇ ਆ ਆਪਾਂ ਪਾਣੀ ਤੋਂ ਸੁਕਾ ਕੇ ਰੱਖਣੇ ਨੇ ਤੇ ਬਹੁਤ ਵਧੀਆ ਕੱਟ ਲਾਵਾਂਗੇ ਅਸੀਂ। ਫਿਰ ਤੁਹਾਨੂੰ ਅੱਜ ਨਵੇਂ ਤਰੀਕੇ ਦੇ ਨਾਲ ਮੈਂ ਦੱਸੂੰਗੀ ਵੀ ਕਿਸ ਤਰ੍ਹਾਂ ਇਹ ਪੜੋਲ ਬਣਦੇ ਤੇ ਬਹੁਤ ਟੇਸਟੀ ਬਣਦੇ, ਬਹੁਤ ਹੀ ਚਟਪਟੇ ਬਣਦੇ, ਬਹੁਤ ਵਧੀਆ ਬਣਦੇ ਨੇ। ਤੁਸੀਂ ਅੱਜ ਜ਼ਰੂਰ ਮੇਰੀ ਵੀਡੀਓ ਨਾ ਵੇਖਿਓ ਵੀ ਇਹ ਕਿਵੇਂ ਬਣੇ ਨੇ ਪੜੋਲ, ਇਸੇ ਤਰ੍ਹਾਂ ਤੁਸੀਂ ਫਿਰ ਬਣਾ ਕੇ ਖਾਣੇ ਨੇ। ਹੁਣ ਆਪਾਂ ਤਿਆਰ ਕਰਦੇ ਹਾਂ ਤੜਕਾ ਇਹਦਾ। ਦੇਖੋ, ਮੈਂ ਗੈਸ ਬਾਲ ਦਿੱਤਾ ਏ, ਫਰਾਈ ਪੈਨ ਮੈਂ ਧਰ ਦਿੱਤਾ ਏ। ਮੈਂ ਨਾ 2 ਚਮਚੇ ਤੇਲ ਪਾਵਾਂਗੀ, ਜ਼ਿਆਦਾ ਨਹੀਂ ਪਾਵਾਂਗੀ, 2 ਚਮਚੇ, ਬਸ 2 ਚਮਚੇ ਤੇਲ ਪਾਊਂਗੀ। ਇਸ ਤੋਂ ਜ਼ਿਆਦਾ ਆਪਾਂ ਤੇਲ ਨਹੀਂ ਪਾਉਣਾ। ਤੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿਵੇਂ ਬਣਾਉਣਾ ਇਹਨਾਂ ਨੂੰ। ਇਹ ਲਸਣ ਦੀਆਂ ਪੰਜ ਛੇ ਗੰਢੀਆਂ ਮੇਰੇ ਕੋਲ, ਇਹਨਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਤੜਕਾ ਲਵਾਂਗੇ, ਸਾਬਤੀਆਂ ਲਸਣ ਦੀਆਂ ਗੰਢੀਆਂ। ਤੇਲ ਗਰਮ ਹੋ ਗਿਆ ਏ, ਇਹਨਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਜਿਹੜਾ ਆ ਨਰਮ ਕਰ ਲਵਾਂਗੇ, ਯਾਨੀ ਕਿ ਇਹਨਾਂ ਦਾ ਕੱਚਾਪਣ ਦੂਰ ਕਰ ਲਾਂਗੇ। ਇਹ ਮੇਰੇ ਕੋਲ ਜੀਰੇ ਦਾ 1.5 ਚਮਚਾ, ਧਨੀਆ ਸਾਬਤ ਆ 1.5 ਚਮਚਾ ਤੇ 1 ਚਮਚਾ ਮੇਰੇ ਕੋਲ ਕਾਲੀ ਮਿਰਚ ਆ ਸਾਬਤ। ਇਹ ਮੈਂ ਵਿੱਚ ਪਾ ਤੇ ਵੀ। ਇਹ ਥੋੜ੍ਹੇ ਥੋੜ੍ਹੇ ਮਸਾਲੇ ਵੀ ਜਿਹੜੇ ਆ, ਇਹਨਾਂ ਨੂੰ ਵੀ ਮਾੜਾ ਮਾੜਾ ਨਾ ਸੇਕਾ ਲਵਾਉਣਾ ਏ, ਇਹ ਵੀ ਠੀਕ ਕਰਨੇ ਨੇ। ਆਹ ਹਰੀਆਂ ਮਿਰਚਾਂ ਨੇ ਪੰਜ ਛੇ ਤੇ ਆਹ ਦੋ ਪਿਆਜ਼ ਕੱਟੇ ਹੋਏ ਆ ਮੈਂ, ਇਹਨਾਂ ਨੂੰ ਵੀ ਮੈਂ ਨਾ ਥੋੜ੍ਹਾ ਜਿਹਾ ਮਤਲਬ ਫਰਾਈ ਕਰਾਂਗੀ। ਹੁਣ ਤੁਸੀਂ ਇਹ ਦੇਖਿਓ ਕਿ ਕਦ ਤੱਕ ਮੈਂ ਇਹਨਾਂ ਨੂੰ ਮਤਲਬ ਭੁੰਨਾਂਗੀ, ਕਦ ਤੱਕ ਬਣਾਵਾਂਗੀ। ਇਹ ਚੀਜ਼ ਨੂੰ ਦੇਖ ਕੇ ਤੁਸੀਂ ਇਸ ਤਰ੍ਹਾਂ ਹੀ ਬਣਾਓਗੇ ਪੜੋਲ, ਜਿਸ ਤਰ੍ਹਾਂ ਮੈਂ ਬਣਾਉਂਦੀ ਪਈ ਹਾਂ, ਇਵੇਂ ਬਣਾਓਗੇ ਨਾ, ਤੇ ਸੱਚੀ ਗੱਲ ਆ ਕਿ ਤੁਸੀਂ ਆਪਣਾ ਤਰੀਕਾ ਭੁੱਲ ਜਾਓਗੇ। ਇੱਕ ਵਾਰੀ ਖਾ ਕੇ ਜ਼ਰੂਰ ਵੇਖਿਓ ਇਸ ਤਰ੍ਹਾਂ ਬਣਾ ਕੇ, ਇਹ ਮਜ਼ਾ ਹੀ ਕੁਛ ਹੋਰ ਦਿੰਦੇ ਨੇ ਫਿਰ। ਆਹ ਦੇਖੋ, ਹੁਣ ਨਾ ਇਹ ਹੋ ਗਏ ਨੇ ਨਾ ਥੋੜ੍ਹੇ ਥੋੜ੍ਹੇ, ਮਤਲਬ ਜਿੱਦਾਂ ਲਾਲ ਲਾਲ ਹੋ ਗਏ ਨੇ, ਥੋੜ੍ਹੇ ਥੋੜ੍ਹੇ ਬਣ ਗਏ ਨੇ। ਆਪਾਂ ਥੋੜ੍ਹੇ ਜਿਹੇ ਇਹਨਾਂ ਨੂੰ ਹੋਰ ਕਰਾਂਗੇ। ਹੁਣ ਗੈਸ ਕਰਤਾ ਮੈਂ ਬੰਦ ਤੇ ਇਹ ਹੋ ਗਏ ਨੇ ਵਧੀਆ। ਹੁਣ ਮੈਂ ਇਹਨਾਂ ਨੂੰ ਨਾ ਕੱਢਦੀ ਹਾਂ ਬਾਹਰ।
ਫਰਾਈ ਪੈਨ ਦੇ ਵਿੱਚੋਂ ਬਾਹਰ ਕੱਢ ਕੇ ਇਹਨਾਂ ਨੂੰ ਮੈਂ ਤੇ ਕੂੰਡੇ ਦੇ ਵਿੱਚ ਪਾਵਾਂਗੀ। ਉੱਦਾਂ ਮਿਕਸੀ 'ਚ ਵੀ ਪਾ ਸਕਦੀ ਸੀ, ਪਰ ਮਿਕਸੀ ਦੇ ਵਿੱਚ ਮੈਂ ਪਾਣੀ, ਮੈਂ ਆਖਿਆ ਨਹੀਂ ਪਾਉਣਾ, ਇਹਨਾਂ ਦੇ ਵਿੱਚ ਆਪਾਂ ਪਾਣੀ ਨਹੀਂ ਪਾਉਣਾ, ਇਹਨਾਂ ਨੂੰ ਨਾ ਡੰਡੇ ਕੂੰਡੇ 'ਚ ਹੀ ਕੁੱਟਾਂਗੇ ਅੱਜ। ਮਸਾਲਾ ਤੇ ਵਧੀਆ ਭਰਨ ਵਾਲਾ ਫਿਰ ਡੰਡੇ ਕੂੰਡੇ 'ਚ ਹੀ ਬਣਦਾ ਹੋਇਆ। ਜਿਹੜੀਆਂ ਚੀਜ਼ਾਂ ਦੇ ਵਿੱਚ ਆਪਾਂ ਭਰਨਾ ਹੁੰਦਾ ਨਾ, ਉਹ ਮਸਾਲਾ ਜਿਹੜਾ ਕਰੇਲਿਆਂ ਦਾ ਹੋਏ, ਟੀਂਡਿਆਂ ਦਾ ਹੋਏ, ਉਹ ਤੇ ਡੰਡੇ ਕੂੰਡੇ ਦਾ ਹੀ ਫਿਰ ਖਾਣ ਵਾਲੀ ਚੀਜ਼ ਤੇ ਡੰਡੇ ਕੂੰਡੇ ਨਾਲ ਹੀ ਬਣਦੀ ਹੈ। ਇਹ ਹੁਣ ਮੈਂ ਸਾਰਾ ਮਸਾਲਾ ਇਹਦੇ 'ਚ ਪਾ ਲਿਆ। ਤੁਹਾਨੂੰ ਪਤਾ ਲੱਗਾ ਕਿ ਮੈਂ ਮਸਾਲੇ ਦਾ ਕੱਚਾਪਨ ਸਾਰੇ ਦਾ ਹੀ ਦੂਰ ਕਰ ਲਿਆ। ਹੁਣ ਆਪਾਂ ਇਹਨੂੰ ਨਾ ਹੋਰ ਮਸਾਲੇ ਪਾਉਣੇ ਆ ਇਹਦੇ ਵਿੱਚ, ਜਿਹੜੇ ਪਾਉਣੇ ਨੇ ਆਪਾਂ ਹੋਰ ਪਾਉਣੇ ਆ। ਨਮਕ ਦਾ ਚਮਚਾ ਪਾ ਤਾ ਮੈਂ, ਸਵਾਦ ਅਨੁਸਾਰ ਨਮਕ ਆਪਣੇ ਪਾਉਣਾ ਚਾਹੀਦਾ। ਇਹ ਮੈਂ ਕਾਲੀ ਮਿਰਚ ਥੋੜ੍ਹੀ ਜਿਹੀ ਪਾਈ ਹੈ। ਇਹ ਮੈਂ ਥੋੜ੍ਹਾ ਜਿਹਾ ਉਹ ਪਾਇਆ ਵਾ ਆਪਣਾ ਧਨੀਆ ਪਾਊਡਰ। ਇਹ ਮੈਂ ਪਾਈ ਹਲਦੀ। ਇਹ ਮੈਂ ਨਾ ਥੋੜ੍ਹਾ ਜਿਹਾ ਅਮਚੂਰਾ ਪਾ ਤਾ ਇਹਦੇ ਵਿੱਚ ਖਟਿਆਈ ਵਾਸਤੇ। ਬਾਕੀ ਮਸਾਲੇ ਤਾਂ ਮੈਂ ਪਹਿਲਾਂ ਹੀ ਪਾ ਰੱਖੇ ਤੁਹਾਡੇ ਸਾਹਮਣੇ, ਮੈਂ ਸਾਬਤ ਮਸਾਲੇ ਸਾਰੇ ਹੀ ਪਾਏ ਹੋਏ ਆ। ਤੇ ਹੁਣ ਮੈਂ ਇਹਨੂੰ ਕੁੱਟ ਕੇ ਬਰੀਕ ਕਰਾਂਗੀ, ਚੰਗੀ ਤਰ੍ਹਾਂ ਬਰੀਕ ਕਰ ਲਵਾਂਗੀ ਤੇ ਇਹ ਉਸੇ ਵੇਲੇ ਹੀ ਬਰੀਕ ਹੋ ਜਾਏਗਾ, ਕਿਉਂਕਿ ਇਹ ਜਿਹੜਾ ਆ, ਇਹ ਫਰਾਈ ਹੋਇਆ ਹੋਇਆ ਮਸਾਲਾ, ਇਹਨੇ ਮਿੰਟੋ ਮਿੰਟੀ ਬਰੀਕ ਹੋ ਜਾਣਾ। ਤੇ ਫਿਰ ਮੈਂ ਤੁਹਾਨੂੰ ਵਿਖਾਨੀ ਆ, ਤੁਸੀਂ ਇਸ ਤਰ੍ਹਾਂ ਕਰਕੇ ਕਿਤੇ ਭਰ ਕੇ ਕਿਤੇ ਪੜੋਲ ਖਾ ਕੇ ਵੇਖਿਓ। ਆਪਾਂ ਇਹਨਾਂ ਨੂੰ ਹਿੰਦੀ ਦੇ ਵਿੱਚ ਚਚਿੰਡਾ ਵੀ ਕਹਿੰਦੇ ਆ ਤੇ ਪੰਜਾਬੀ 'ਚ ਇਹਨੂੰ ਪੜੋਲ ਵੀ ਕਹਿੰਦੇ ਆ। ਆਪਾਂ ਮਸਾਲਾ ਲਿਆ ਕੁੱਟ ਤੇ ਹੁਣ ਆਪਾਂ ਭਰਾਂਗੇ ਪੜੋਲ। ਆਪਾਂ ਨਾ ਕੂੰਡੇ ਦੇ ਵਿੱਚੋਂ ਹੀ ਲੈ ਲੈ ਕੇ ਭਰੀ ਜਾਣਾ, ਥੋੜ੍ਹਾ ਥੋੜ੍ਹਾ ਚੱਕ ਚੱਕ ਕੇ ਮਸਾਲਾ। ਆਹ ਦੇਖੋ, ਇਸ ਤਰ੍ਹਾਂ ਆਪਾਂ ਖੋਲ੍ਹਣਾ ਇਹਨੂੰ ਪੀਸ ਨੂੰ ਤੇ ਇਸ ਤਰ੍ਹਾਂ ਹੱਥ ਦੇ ਨਾਲ ਆਪਾਂ ਇਹਨੂੰ ਭਰੀ ਜਾਣਾ ਤੇ ਮਸਾਲਾ ਉੱਧਰੋਂ ਉੱਧਰ ਹੀ ਨਿਕਲਣ ਨਹੀਂ ਦੇਣਾ ਦੋਵੇਂ ਸਿਰਿਆਂ ਤੋਂ। ਘੁੱਟ ਕੇ ਰੱਖ ਦੇਣਾ ਬਸ ਇੱਕਦਮ। ਆਹ ਦੇਖੋ, ਫਸਟ ਕਲਾਸ ਇੱਦਾਂ ਕਰਕੇ ਘੁੱਟ ਕੇ ਤੇ ਰੱਖ ਦਿਓ ਬਸ। ਤੇ ਜੇ ਆਪਾਂ ਮਿਕਸੀ ਦੇ ਵਿੱਚ ਪੀਸਦੇ ਤੇ ਪਾਣੀ ਪੈ ਜਾਣਾ ਸੀ ਤੇ ਉਹ ਪਾਣੀ ਫਿਰ ਜਿਹੜਾ ਨਾ ਉਹ ਸਹੀ ਨਹੀਂ ਹੁੰਦਾ। ਮਸਾਲਾ ਇਹਨੂੰ ਇਸ ਤਰ੍ਹਾਂ ਦਾ ਹੀ ਚਾਹੀਦਾ ਹੁੰਦਾ ਆ, ਜਿਹੜਾ ਇਹਨਾਂ ਦੇ ਵਿੱਚੋਂ ਬਾਹਰ ਨਾ ਆਵੇ, ਕਿਉਂਕਿ ਟੇਸਟ ਮਸਾਲੇ ਦਾ ਹੀ ਦਿੰਦੇ ਆ ਇਹ। ਹੁਣ ਆਪਾਂ ਸਾਰੇ ਪੀਸ ਜਿਹੜੇ ਆ ਭਰ ਲਵਾਂਗੇ, ਵਧੀਆ ਕਰ ਲਵਾਂਗੇ ਇਸ ਤਰ੍ਹਾਂ। ਤੇ ਵਧੀਆ ਚੀਜ਼ ਬਣਾਵਾਂਗੇ ਜਿਹੜੀ ਨਾ ਖਾਣ ਵਾਲੀ ਹੋਏ, ਪਤਾ ਵੀ ਆਪਾਂ ਰੋਟੀ ਨਾਲ ਇਹ ਚੀਜ਼ ਆਪਾਂ ਬਹੁਤੀ ਲੈ ਸਕਦੇ ਹਾਂ, ਖਾ ਸਕਦੇ ਹਾਂ। ਜਿਹੜੀਆਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਜਾਂ ਮਿਹਨਤ ਕਰਨੀ ਪੈਂਦੀ ਥੋੜ੍ਹੀ ਬਹੁਤੀ, ਤੇ ਉਹ ਚੀਜ਼ਾਂ ਫਿਰ ਸਵਾਦ ਬਹੁਤ ਬਣਦੀਆਂ ਨੇ। ਦੇਖਿਆ ਨਾ ਤੁਸੀਂ ਕਦੀ ਆਪਣੇ ਘਰ ਵੀ ਵੇਲ ਲੱਗੀ ਹੋਏ ਕਿਤੇ ਪੜੋਲਾਂ ਦੀ, ਤੇ ਕਿੰਨੇ ਪਿਆਰੇ ਪਿਆਰੇ ਲੱਥਦੇ ਨੇ, ਕਿੰਨੇ ਪਿਆਰੀ ਪਿਆਰੀ ਸਬਜ਼ੀ ਬਣਦੀ ਆ ਉਹਨਾਂ ਦੀ ਵੀ।
ਆਹ ਦੇਖੋ, ਕਿੰਨੇ ਪਿਆਰੇ ਪਿਆਰੇ ਹੋ ਗਏ ਨੇ ਸਾਰੇ ਪੀਸ, ਕਿੰਨੇ ਸੋਹਣੇ ਹੋ ਗਏ ਨੇ। ਹੁਣ ਆਪਾਂ ਇਹਨੂੰ ਨਾ ਸਾਰਾ ਮਸਾਲਾ ਦੇਖ ਲਓ, ਪੂਰਾ ਆਇਆ ਸਾਰਿਆਂ ਦੇ ਵਿੱਚ, ਬਰਾਬਰ ਆਇਆ, ਕੋਈ ਵਧਿਆ ਨਹੀਂ, ਕੋਈ ਘਟਿਆ ਨਹੀਂ। ਕਿਉਂਕਿ ਇੰਨਾ ਕੁ ਅੰਦਾਜ਼ਾ ਹੋਣਾ ਚਾਹੀਦਾ ਕਿ ਕਿੰਨੇ ਪੜੋਲ ਨੇ, ਕਿੰਨੇ ਪਿਆਜ਼ ਪਾਉਣੇ ਨੇ। ਮੈਂ ਦੋ ਪਿਆਜ਼ ਪਾਏ ਸੀ ਤੇ ਆਹ ਪੜੋਲ ਸੀ ਮੇਰੇ ਕੋਲ, ਇਹ ਕਿੰਨੇ ਪੀਸ ਹੋਣਗੇ, 15-20 ਪੀਸ ਹੋਣਗੇ ਤੇ ਦੋ ਪਿਆਜ਼ ਪਾਏ ਸੀ। ਤੇ ਆਹ ਵੇਖ ਲਓ, ਇਹਦੇ 'ਚ ਅਦਰਕ ਨਹੀਂ ਪੈਂਦਾ, ਅਦਰਕ ਬਿਲਕੁਲ ਨਾ ਪਾਇਓ, ਅਦਰਕ ਇਹਦੇ 'ਚ ਪੈਂਦਾ ਨਹੀਂ ਹੈ ਪੜੋਲਾਂ ਦੇ ਵਿੱਚ, ਕਰੇਲਿਆਂ ਦੇ ਵਿੱਚ ਅਦਰਕ ਨਹੀਂ ਪੈਂਦਾ ਹੁੰਦਾ। ਇਹ ਆਪਾਂ ਹੁਣ ਤੇਲ ਪਾ ਦਿੱਤਾ ਹੈ ਰਿਫਾਇੰਡ। ਤੁਸੀਂ ਜਿਹੜੇ ਤੇਲ 'ਚ ਬਣਾਉਂਦੇ ਹੋ, ਤੁਸੀਂ ਉਹਦੇ 'ਚ ਬਣਾ ਸਕਦੇ ਹੋ, ਪਰ ਮੈਂ ਰਿਫਾਇੰਡ ਤੇਲ ਪਾ ਦਿੱਤਾ ਏ। ਤੇ ਹੁਣ ਮੈਂ ਹੌਲੀ ਹੌਲੀ ਪੀਸ ਜਿਹੜੇ ਆ ਇਹਨਾਂ ਦੇ ਵਿੱਚ ਰੱਖ ਦੇਵਾਂਗੀ ਮੈਂ। ਸਬਜ਼ੀ ਬਣਾਉਣ ਦਾ ਤਰੀਕਾ ਹੋਣਾ ਚਾਹੀਦਾ, ਸਬਜ਼ੀ ਇੱਕ ਤਰੀਕੇ ਨਾਲ ਬਣਦੀ ਬਹੁਤ ਵਧੀਆ, ਤਰੀਕਾ ਹੋਣਾ ਚਾਹੀਦਾ ਜੀ ਸਬਜ਼ੀ ਦਾ। ਥੋੜ੍ਹੀ ਹਲਦੀ ਮੈਂ ਨਾ ਇਹਦੇ ਵਿੱਚ ਪਾ ਤੀ ਸੀ, ਇਹ ਮਸਾਲਾ ਕੁੱਟਣ ਲੱਗਿਆਂ, ਤੇ ਥੋੜ੍ਹੀ ਹਲਦੀ ਆਪਾਂ ਬਾਅਦ ਵਿੱਚ ਤੇਲ ਦੇ ਵਿੱਚ ਮਿਕਸ ਕਰਾਂਗੇ, ਕਿਉਂਕਿ ਇਹਨੂੰ ਰੰਗਤ ਉੱਪਰੋਂ ਵੀ ਆਉਣੀ ਚਾਹੀਦੀ ਆ। ਇਹ ਆਪਾਂ ਇਹਨੂੰ ਜਿਹੜਾ ਆ ਬਾਅਦ 'ਚ ਵੀ ਥੋੜ੍ਹਾ ਜਿਹਾ ਕਰ ਸਕਦੇ ਹਾਂ, ਹਲਦੀ ਨੂੰ ਪਾ ਸਕਦੇ ਹਾਂ। ਜੇ ਪਹਿਲਾਂ ਆਪਾਂ ਹਲਦੀ ਪਾ ਤੀ ਤੇ ਫਿਰ ਆਪਾਂ ਜਿਹੜਾ ਇਹ ਮਤਲਬ ਪੜੋਲਾਂ ਦੇ ਪੀਸ ਆ, ਇਹ ਤੇ ਹਜੇ ਗਲਣੇ ਨਹੀਂ, ਇਹ ਤੇ ਠਹਿਰ ਕੇ ਗਲਣੇ ਆ, ਪਰ ਹਲਦੀ ਨੇ ਜ਼ਰੂਰ ਸੜ ਜਾਣਾ, ਉਹ ਤੇਲ ਜ਼ਰੂਰ ਕਾਲਾ ਕਾਲਾ ਹੋ ਜਾਣਾ। ਇਸ ਕਰਕੇ ਆਪਾਂ ਹਲਦੀ ਠਹਿਰ ਕੇ ਪਾਉਣੀ ਆ। ਹੁਣ ਇਹ ਦੇਖੋ ਜੀ, ਇਹ ਥੋੜ੍ਹਾ ਚਿਰ ਮੈਂ ਉੱਤੋਂ ਢੱਕੇ ਸੀਗੇ ਤੇ ਇੱਕ ਇੱਕ ਪਾਸਾ ਇਹਨਾਂ ਦਾ ਥੋੜ੍ਹਾ ਥੋੜ੍ਹਾ ਹੋ ਗਿਆ ਤੇ ਆਪਾਂ ਇਹਨਾਂ ਨੂੰ ਉਲਟਾ ਪਲਟੀ ਕਰਾਂਗੇ ਜੀ। ਹੁਣ ਇਹਨਾਂ ਨੂੰ ਥੱਲਾਂਗੇ ਥੋੜ੍ਹੇ ਥੋੜ੍ਹੇ, ਸਾਰਿਆਂ ਨੂੰ ਥੱਲਾਂਗੇ। ਥੱਲ ਕੇ ਫੇਰ ਆਪਾਂ ਇਹਨਾਂ ਨੂੰ ਸੇਕ ਲਵਾਵਾਂਗੇ ਤੇ ਫੇਰ ਇਹ ਜਿਹੜੇ ਆ ਤਿਆਰ ਹੋ ਜਾਣੇ ਨੇ। ਇਹ ਬਣਦੇ ਜਰਾ ਘੱਟ ਹੀ, ਸਲੋ ਸਲੋ ਗੈਸ 'ਤੇ ਬਣਦੇ ਆ ਇਹ, ਬਹੁਤ ਘੱਟ ਘੱਟ ਗੈਸ 'ਤੇ। ਇਹ ਜ਼ਿਆਦਾ ਸੇਕ ਨਾਲ ਸੜ ਜਾਂਦੇ ਆ, ਜ਼ਿਆਦਾ ਨਹੀਂ ਲਵਾਉਣਾ ਚਾਹੀਦਾ। ਇੱਦਾਂ ਹੌਲੀ ਹੌਲੀ ਬਣਾਉਣੇ ਚਾਹੀਦੇ ਆ। ਇਹ ਥੋੜ੍ਹਾ ਟਾਈਮ ਇੱਦਾਂ ਲੈ ਲੈਂਦੇ ਆ, ਪਰ ਬਣਦੇ ਬਹੁਤ ਟੇਸਟੀ ਆ। ਉੱਦਾਂ ਨਾ ਕੱਚਾ ਪਿਆਜ਼ ਪਾਉਣ ਨਾਲ ਇਹ ਪਿਆਜ਼ ਪੂਰੀ ਤਰ੍ਹਾਂ ਨਾ ਅੰਦਰੋਂ ਇਹਦੇ ਭੁੱਜਦਾ ਨਹੀਂ ਆ, ਉਹ ਥੋੜ੍ਹਾ ਕੱਚਾ ਰਹਿ ਜਾਂਦਾ। ਤੇ ਆਪਾਂ ਇਹ ਤਰੀਕੇ ਦੇ ਨਾਲ ਪਾਇਆ ਏ ਕਿ ਇਹ ਜਿਹੜਾ ਪਿਆਜ਼ ਆ, ਇਹਦਾ ਕੱਚਾਪਨ ਵੀ ਦੂਰ ਹੋ ਗਿਆ ਪਹਿਲਾਂ ਹੀ। ਤੇ ਪੜੋਲ ਜਿਹੜੇ ਆ ਕਰੇਲਿਆਂ ਵਾਂਗਰ ਬਹੁਤ ਵਧੀਆ ਬਣਨੇ ਨੇ ਤੇ ਮਸਾਲਾ ਬਾਹਰ ਆਪਾਂ ਨਿਕਲਣ ਨਹੀਂ ਦੇਣਾ, ਤੇ ਫਿਰ ਕਿਉਂ ਨਹੀਂ ਵਧੀਆ ਬਣਨਗੇ।
ਤੁਸੀਂ ਵੀਡੀਓ ਨੂੰ ਪੂਰੀ ਵੇਖਿਆ ਕਰੋ ਤੇ ਵੇਖ ਕੇ ਪੂਰੀ ਤਰ੍ਹਾਂ ਵੀਡੀਓ ਫਿਰ ਤੁਸੀਂ ਚੀਜ਼ ਬਣਾਇਆ ਕਰੋ। ਤੁਹਾਨੂੰ ਸਾਰੇ ਪਤਾ ਲੱਗ ਜਾਂਦਾ ਫਿਰ ਗੱਲਾਂ ਦਾ ਕਿ ਆਪਾਂ ਇਹ ਕੰਮ ਕਿੱਦਾਂ ਕੀਤਾ ਵੀਡੀਓ ਤੇ। ਉਸੇ ਤਰ੍ਹਾਂ ਹੀ ਤੁਸੀਂ ਕਰੋਗੇ ਤੇ ਤੁਹਾਡੀ ਸਬਜ਼ੀ ਵੀ ਬਹੁਤ ਟੇਸਟੀ ਬਣੇਗੀ। ਜੇ ਤੁਸੀਂ ਕੱਟ ਕੱਟ ਕੇ ਵੀਡੀਓ ਵੇਖਦੇ ਹੋ, ਫਿਰ ਤੁਹਾਨੂੰ ਸਮਝ ਨਹੀਂ ਲੱਗਦੀ ਹੋਏਗੀ ਕਿ ਆਪਾਂ ਕਿਹੜਾ ਸੀਨ ਛੱਡ ਦਿੱਤਾ, ਕਿਹੜਾ ਰੱਖ ਲਿਆ। ਤੇ ਇਹ ਚੀਜ਼ ਆ ਕਿ ਸਬਜ਼ੀ ਬਣਾਉਣੀ ਆ ਤੇ ਸਿੱਖਣੀ ਆ ਜਾਂ ਵੇਖਣੀ ਆ ਤੇ ਫਿਰ ਇਹਦੇ ਵਰਗੀ ਬਣਾਉਣੀ ਆ, ਤੇ ਫਿਰ ਤੁਸੀਂ ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਬਣਾਈ ਇਸ ਤਰ੍ਹਾਂ, ਤੇ ਫਿਰ ਇਸ ਤਰ੍ਹਾਂ ਹੀ ਪਤਾ ਲੱਗ ਸਕਦਾ ਏ। ਰਿਆੜ ਫੂਡ ਚੈਨਲ ਆ ਜੀ ਸਾਡਾ YouTube ਤੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਬੜੀ ਬੜੀ ਮਿਹਰਬਾਨੀ ਤੁਹਾਡੀ। ਮਿਲਦੇ ਹਾਂ ਜੀ ਅਗਲੀ ਵੀਡੀਓ।